Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਮਗਨਰੇਗਾ ਕਾਮਿਆਂ ਦੀ ਖੱਜਲ ਖੁਆਰੀ ਵਿਰੁੱਧ ਏਡੀਸੀ ਦੇ ਦਫ਼ਤਰ ਮੂਹਰੇ ਗਰਜੇ ਦਿਹਾਤੀ ਮਜ਼ਦੂਰ। ਮਗਨਰੇਗਾ ਕੰਮਾਂ 'ਚ ਬੇਲੋੜਾ ਸਿਆਸੀ ਦਖਲ ਬਰਦਾਸ਼ਤ ਨਹੀਂ ਕਰਾਂਗੇ, ਮਹੀਪਾਲ। ਮਗਨਰੇਗਾ ਦੇ ਖਾਤਮੇ ਦੀਆਂ ਮੋਦੀ ਮਾਨ ਸਰਕਾਰ ਦੀਆਂ ਕੁਚਾਲਾਂ ਘੋਲਾਂ ਰਾਹੀਂ ਫੇਲ ਕਰਾਂਗੇ, ਨੰਦਗੜ੍ਹ। ਦਿਹਾਤੀ ਮਜ਼ਦੂਰ ਸਭਾ ਬਠਿੰਡਾ ਪੰਜਾਬ ਦੀ ਜ਼ਿਲ੍ਹਾ ਕਮੇਟੀ ਦੇ ਵੱਲੋਂ ਵਧੀਕ ਡਿਪਟੀ ਕਮਿਸ਼ਨਰ ਵਿਕਾਸ ਦੇ ਦਫ਼ਤਰ ਮੂਹਰੇ ਦਿੱਤੇ ਰੋਸ ਧਰਨੇ ਵਿੱਚ ਪੁੱਜੇ ਸੈਂਕੜੇ ਬੇਜ਼ਮੀਨੇ ਸਾਧਨਹੀਣ ਪੇਂਡੂ ਕਿਰਤੀਆਂ, ਜਿਨ੍ਹਾਂ ਵਿੱਚ ਭਾਰੀ ਗਿਣਤੀ ਵਿੱਚ ਇਸਤਰੀਆਂ ਵੀ ਸ਼ਾਮਲ ਸਨ, ਨੇ ਮਗਨਰੇਗਾ ਦਾ ਖਾਤਮਾ ਕਰਨ ਦੇ ਉਤਾਰੂ ਕੇਂਦਰ ਦੀ ਮੋਦੀ ਸ਼ਾਹ ਸਰਕਾਰ ਅਤੇ ਸੂਬੇ ਦੀ ਭਗਵੰਤ ਮਾਨ ਸਰਕਾਰ ਦਾ ਜ਼ੋਰਦਾਰ ਪਿੱਟ ਸਿਆਪਾ ਕੀਤਾ। ਧਰਨੇ ਦੀ ਪ੍ਰਧਾਨਗੀ ਮਿੱਠੂ ਸਿੰਘ ਘੁੱਦਾ ਨੇ ਕੀਤੀ ਅਤੇ ਮੰਚ ਦੀ ਕਾਰਵਾਈ ਜ਼ਿਲ੍ਹੇ ਦੇ ਜਨਰਲ ਸਕੱਤਰ ਪ੍ਰਕਾਸ਼ ਸਿੰਘ ਆਨੰਦਗੜ੍ਹ ਨੇ ਚਲਾਈ। ਏਡੀਸੀ ਦੀ ਗੈਰ ਮੌਜੂਦਗੀ ਵਿੱਚ ਉਹਨਾਂ ਦੇ ਸੁਪਰਡੈਂਟ ਨੇ ਮੰਗ ਪੱਤਰ ਸੌਂਪਿਆ ਗਿਆ। ਧਰਨਾਕਾਰੀ ਮੰਗ ਕਰ ਰਹੇ ਸਨ ਕਿ ਮਗਨਰੇਗਾ ਕੰਮਾਂ ਵਿੱਚ ਹਰ ਤਰ੍ਹਾਂ ਦਾ ਸਿਆਸੀ ਦਖਲ ਅੰਦਾਜ਼ਾ ਬੰਦ ਕੀਤਾ ਜਾਵੇ, ਮਜ਼ਦੂਰਾਂ ਦੀ ਪਿੰਡੋਂ ਦੂਰ ਰੋਹੀ ਬੀਆਬਾਨ ਵਿੱਚ ਹਾਜ਼ਰੀ ਲਗਾਉਣੀ ਤੁਰੰਤ ਰੋਕੀ ਜਾਵੇ, ਹਾਜ਼ਰੀ ਜਾਬ ਕਾਰਡ ਤੇ ਲਗਾਈ ਜਾਵੇ, ਮੇਟ ਦੀ ਨਿਯੁਕਤੀ ਮਗਨਰੇਗਾ ਐਕਟ ਦੀਆਂ ਧਾਰਾਵਾਂ ਦੀ ਸੇਧ ਵਿੱਚ ਕੀਤੀ ਜਾਵੇ, ਰਾਜ ਕਰਦੀ ਪਾਰਟੀ ਦੇ ਸਥਾਨਕ ਆਗੂਆਂ ਦੇ ਕਹਿਣ ਤੇ ਮਗਨਰੇਗਾ ਕਿਰਤੀਆਂ ਦੀ ਖੱਜਲ ਖੁਆਰੀ ਬੰਦ ਕੀਤੀ ਜਾਵੇ, ਕੀਤੇ ਕੰਮਾਂ ਦੇ ਪੈਸੇ ਅਦਾ ਕੀਤੇ ਜਾਣ। ਦੇਖਦੇ ਹਾਂ ਪੂਰਾ ਮਾਮਲਾ ਕੀ ਹੈ। ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
1100 ਰੁਪਇਆ ਲੈ ਕੇ ਰਹਾਂਗੇ, ਨਰੇਗਾ ਦਾ ਕੰਮ ਲੈ ਕੇ ਰਹਾਂਗੇ। ਦਿਹਾਤੀ ਮਜ਼ਦੂਰ ਸਭਾ ਜਿੰਦਾਬਾਦ। ਸਾਰੇ ਪਿੱਟੋ ਹਾਏ ਹਾਏ।
ਸਭਾ ਵੱਲੋਂ ਇੱਥੇ ਧਰਨਾ ਲਗਾਇਆ ਗਿਆ ਹੈ, ਇਹਦਾ ਕੀ ਕਾਰਨ ਹੈ, ਕੀ ਇਹਦੇ ਮੁੱਖ ਏਜੰਡੇ ਨੇ?
ਮੈਂ ਦਰਸ਼ਨਾ ਜੋਸ਼ੀ ਜੀ, ਪੰਜਾਬ ਪ੍ਰਧਾਨ ਔਰਤ ਮੁਕਤੀ ਮੋਰਚਾ। ਅੱਜ ਦਿਹਾਤੀ ਮਜ਼ਦੂਰ ਸਭਾ ਤੇ ਮੁਕਤੀ ਮੋਰਚਾ ਵੱਲੋਂ ਇਹ ਅੱਜ ਧਰਨਾ ਦਿੱਤਾ ਜਾ ਰਿਹਾ ਹੈ। ਇਹ ਇੱਕ ਤਾਂ ਨਰੇਗਾ ਵਾਸਤੇ ਹੈ ਜੀ, ਜਿਹੜਾ ਸਰਕਾਰਾਂ ਦੀਆਂ ਨੀਤੀਆਂ ਦੇ ਨਾਲ ਬੰਦ ਹੋਣ ਤੱਕ ਪਹੁੰਚ ਕੀਤੀ ਹੈ ਇਹਨਾਂ ਨੇ। ਦੂਸਰਾ ਇਹ ਬੰਦ ਵੀ ਇਹੀ ਤਾਂ ਹੋ ਰਿਹਾ ਵੀ ਜੇ ਮੋਦੀ ਨੂੰ ਹਰਾਇਆ ਗਿਆ ਦਾ, ਕਿਉਂਕਿ ਮੋਦੀ ਹਰਾਉਣ ਨੂੰ ਅਸੀਂ ਹੁਣ ਵੀ ਕਹਿੰਦੇ ਵੀ ਮੋਦੀ ਪੰਜਾਬ ਦੇ ਵਿੱਚ ਵੜਨਾ ਨਹੀਂ ਚਾਹੀਦਾ, ਇਸ ਕਰਕੇ। ਤੇ ਇੱਕ ਜਿਹੜੀਆਂ ਆਹ ਔਰਤਾਂ ਜ਼ਿਆਦਾ ਇਕੱਠ ਹੈ, ਇਹ ਹਜ਼ਾਰ ਹਜ਼ਾਰ ਰੁਪਈਆ ਭਗਵੰਤ ਮਾਨ ਦਾ ਜਿਹੜਾ ਲਾਰੇ ਲਾਏ ਹੋਏ ਸੀ, ਇਹਦਾ ਕਰਕੇ ਇਕੱਠੀਆਂ ਹੋਈਆਂ। ਇਹਨੇ ਵਾਅਦੇ ਕੀਤੇ ਸੀਗੇ ਚੋਣਾਂ ਤੋਂ ਪਹਿਲਾਂ ਵੀ ਹਜ਼ਾਰ ਹਜ਼ਾਰ ਰੁਪਈਆ ਦੇਊਂਗਾ, ਤੇ ਇਹਨੇ ਹਜੇ ਤੱਕ ਕੋਈ ਵਾਅਦਾ ਨਹੀਂ ਕੀਤਾ। ਚੋਣਾਂ ਦੁਬਾਰੇ ਹੋ ਗਈਆਂ ਐ ਤੇ ਪਰ ਇਹਨਾਂ ਦੀਆਂ ਸਰਕਾਰਾਂ ਉੱਥੇ ਦੀ ਇੱਥੇ ਖੜੀਆਂ। ਅੱਜ ਅਸੀਂ ਨਰੇਗਾ ਦੇ ਵਾਸਤੇ ਜ਼ਿਆਦਾ ਇਕੱਠ ਕੀਤਾ ਹੈਗਾ ਵੀ ਨਰੇਗਾ ਦੇ ਵਿੱਚ ਅਸੀਂ ਇਹਨਾਂ ਨੂੰ ਮੰਗ ਪੱਤਰ ਦੇਣਾ ਹੈ, ਕਿਉਂਕਿ 2-2 ਕਿਲੋਮੀਟਰ ਤੇ ਹਾਜ਼ਰੀ ਲਵਾਉਂਦੇ ਆ ਜਾ ਕੇ। ਕਈ ਇਹੋ ਜਿਹੀਆਂ ਸ਼ੂਗਰ ਦੇ ਮਰੀਜ਼ ਹੈ, ਕੋਈ ਗੋਡਿਆਂ ਤੋਂ ਆ ਰਹੀ ਹੈਗੇ, ਉਹਨਾਂ ਤੋਂ ਨਹੀਂ ਜਾ ਸਕਦੇ। ਇਸ ਲਈ ਇਹਨਾਂ ਨੂੰ ਮੰਗ ਕਰਨ ਆਏ ਆਂਗੇ ਵੀ ਜਿਹੜੀ ਇਹਨਾਂ ਦੀ ਹਾਜ਼ਰੀ ਹੈ, ਜਿੱਥੇ ਇਹਨਾਂ ਦਾ ਕੰਮ ਚੱਲਦਾ ਉੱਥੇ ਹਾਜ਼ਰੀ ਦਿੱਤੀ ਜਾਵੇ, 100 ਦਿਨ ਇਹਨਾਂ ਨੂੰ ਕੰਮ ਮਿਲੇ ਤੇ 700 ਰੁਪਇਆ ਦਿਹਾੜੀ ਮਿਲੇ, ਇਸ ਲਈ ਹੈ।
ਇਹ ਜਿਹੜੀ ਤੁਸੀਂ ਕੀਤੀ ਹੈ 1000 ਰੁਪਏ ਦੀ ਵੀ ਮੰਗ ਵਾਲੀ ਗੱਲ ਹੈ, ਭਗਵੰਤ ਮਾਨ ਨੇ ਕਿਹਾ ਸੀ ਵੀ 1000 ਰੁਪਇਆ ਹਰ ਮਹੀਨੇ ਬੀਬੀਆਂ ਨੂੰ ਦਿਆ ਕਰਾਂਗੇ, ਪਰ ਉਹ 20 ਮਹੀਨੇ ਹੋ ਗਏ ਲਗਭਗ, ਅਜੇ ਤੱਕ ਦਿੱਤਾ ਨਹੀਂ ਗਿਆ। ਇਹ ਅਜੇ ਵੀ ਵਾਅਦੇ ਕਰੀ ਜਾਂਦੇ ਆ ਕਿ ਅਸੀਂ ਗਾਂਹ ਹੁਣ 1100 ਲੈਣ।
ਨਹੀਂ ਜੀ, ਇਹ ਝੂਠੀਆਂ ਸਰਕਾਰਾਂ, ਜਿਵੇਂ ਭਗਵੰਤ ਮਾਨ ਪਹਿਲਾਂ ਲਾਰੇ ਲਾ ਕੇ ਲੋਕਾਂ ਨੂੰ ਚੁਟਕਲੇ ਸੁਣਾਉਂਦਾ ਸੀ, ਇਹੀ ਚੁਟਕਲੇ ਸੁਣਾ ਕੇ ਹੁਣ ਵੋਟਾਂ ਲਈਆਂ ਸੀ, ਪਰ ਆਹ ਚੋਣਾਂ ਦੇ ਵਿੱਚ ਇਹਨਾਂ ਨੂੰ ਦਿਖਾਤਾ 13 ਸੀਟਾਂ ਦੇ ਵਿੱਚੋਂ 3 ਸੀਟਾਂ ਲੈ ਕੇ ਗਏ ਆ। ਇਹਨਾਂ ਨੂੰ ਆਪ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਸਾਡੇ ਨਾਲ ਸਰਕਾਰਾਂ ਨੇ, ਜੇ ਅਸੀਂ ਵਾਅਦੇ ਕੀਤੇ ਸੀ ਸਰਕਾਰਾਂ ਨੇ, ਤੇ ਆਉਣ ਵਾਲੀ ਜਨਤਾ ਨੇ ਸਾਨੂੰ ਹੱਥ ਦਿਖਾ ਦਿੱਤੇ ਹੈ। ਇਹ ਕਿਸੇ ਕੰਮ ਤੇ ਵਾਅਦੇ ਨਹੀਂ ਉਤਰੇ। ਇਹਨਾਂ ਦੀਆਂ ਜਿਹੜੇ ਝਾੜੂ ਝਾੜੂ ਕਰਦੇ ਸੀ, ਇਹਨਾਂ ਦੀਆਂ ਤੀਲਾਂ ਤੀਲਾਂ ਹੁਣ ਇਹ ਜਿਹੜੇ ਮਜ਼ਦੂਰ ਆ ਇਹੀ ਕਰਕੇ ਦਿਖਾਉਣਗੇ, ਤੇ ਇਦੋਂ ਪਹਿਲਾਂ ਕਰ ਵੀ ਦਿੱਤੀਆਂ।
ਇਹ ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਇਸ ਦੇ ਵਿੱਚ ਅਗਰ ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਅਗਲਾ ਤੁਹਾਡਾ ਜਿਹੜਾ ਪ੍ਰੋਟੈਸਟ ਹੈ ਉਹ ਕੀ?
ਸਾਡਾ ਹੈਗਾ ਜੀ, ਇਸ ਤੋਂ ਬਾਅਦ ਬਹੁਤ ਹੀ ਸੰਘਰਸ਼ ਦਿੱਤਾ ਜਾਊਗਾ। ਜਿਹੜੇ ਐਮਪੀ ਬਣੇ ਆ, ਉਹਨਾਂ ਨੂੰ ਅਸੀਂ 10 ਤਰੀਕ ਨੂੰ ਮੰਗ ਪੱਤਰ ਦੇ ਰਹੇ ਹਾਂਗੇ। ਉਹਨਾਂ ਦੇ ਮੰਗ ਪੱਤਰਾਂ ਤੇ ਅਸੀਂ ਸਾਰੇ, ਜੇ ਤਾਂ ਇਹਨਾਂ ਨੇ ਅੱਜ ਸਾਡਾ ਸੁਣ ਲਈ ਤਾਂ ਅਸੀਂ ਥੋੜੇ ਜਾਣੇ ਜਾ ਕੇ ਮੰਗ ਪੱਤਰ ਦੇਵਾਂਗੇ, ਜੇ ਨਾ ਸੁਣੀ ਤਾਂ ਪੂਰੇ ਇਦੋਂ ਵੀ ਜ਼ਿਆਦਾ ਇਕੱਠ ਦੇ ਵਿੱਚ ਅਸੀਂ ਉੱਥੇ ਸ਼ਾਮਲ ਹੋਵਾਂਗੇ ਉਹਨਾਂ ਦੇ।
ਥੋੜ੍ਹੀ ਸਰ ਜਾਣਕਾਰੀ।
ਮੈਂ ਜਨਰਲ ਸਕੱਤਰ ਦਿਹਾਤੀ ਮਜ਼ਦੂਰ ਸਭਾ ਪ੍ਰਕਾਸ਼ ਸਿੰਘ। ਅੱਜ ਅਸੀਂ ਧਰਨਾ ਏਡੀਸੀ ਦਫ਼ਤਰ ਜ਼ਿਲ੍ਹਾ ਪ੍ਰੀਸ਼ਦ ਵਿਖੇ ਇਸ ਕਰਕੇ ਲਾਇਆ ਕਿ ਨਰੇਗਾ ਮਜ਼ਦੂਰਾਂ ਦੀ ਹਾਲਤ ਬੜੀ ਮਾੜੀ ਹੈ। ਉਹਨਾਂ ਨੂੰ ਦਿਹਾੜੀ ਦੇ ਪੈਸੇ ਜਿਹੜੇ ਥੋੜੇ ਦਿੱਤੇ ਜਾ ਰਹੇ ਆ, ਤਾਂ ਇਸੇ ਤਰ੍ਹਾਂ ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ। ਅਸੀਂ ਮੰਗ ਕਰਨ ਆਏ ਆ ਕਿ ਦਿਹਾੜੀ ਹੈ ਜਿਹੜੀ ਮਜ਼ਦੂਰਾਂ ਦੀ, ਨਰੇਗਾ ਮਜ਼ਦੂਰਾਂ ਦੀ 700 ਰੁਪਇਆ ਕੀਤਾ ਜਾਵੇ, ਕੰਮ ਹੈ ਜਿਹੜਾ ਪੂਰਾ ਸਾਲ ਦਿੱਤਾ ਜਾਵੇ। ਇਸ ਤੋਂ ਇਲਾਵਾ ਖੱਜਲ ਖੁਆਰੀ ਕਰ ਰਹੀ ਹੈ ਸਾਡੀ ਸਰਕਾਰ ਹੈ ਜਿਹੜੀ ਪੰਜਾਬ ਦੀ, ਕਿ ਜਿਹੜੀ ਹਾਜ਼ਰੀ ਆ, ਹੁਣ ਹਾਜ਼ਰੀ ਪਹਿਲਾਂ ਜਦੋਂ ਕੰਮ ਤੋਂ ਤੁਰਦੇ ਸੀ ਪਿੰਡ 'ਚ ਲੱਗ ਜਾਂਦੀ ਸੀ ਤੇ 2 ਵਜੇ ਲੱਗਦੀ ਸੀ, ਜਿੱਥੇ ਉਹ ਰੋਟੀ ਪਾਣੀ ਚਾਹ ਪੀਂਦੇ ਸੀਗੇ। ਹੁਣ ਜਿਹੜੀ ਹਾਜ਼ਰੀ ਲੱਗਦੀ ਆ ਉਹ 3-4 ਕਿਲੋਮੀਟਰ ਪਿੰਡ ਤੋਂ ਬਾਹਰ ਲੈ ਕੇ ਜਾਂਦੇ ਆ, ਉੱਥੇ ਹਾਜ਼ਰੀ ਲਾਉਂਦੇ ਆ। ਉਸ ਤੋਂ ਬਾਅਦ ਫੇਰ ਉਹ ਭੇਜ ਦਿੰਦੇ ਆ ਪਿੰਡ 'ਚ ਕਿ ਜਾਓ ਤੁਸੀਂ ਪਿੰਡ 'ਚ ਕੰਮ ਕਰੋ, ਤਾਂ ਸ਼ਾਮ ਨੂੰ ਫੇਰ 5 ਵਜੇ ਕਹਿੰਦੇ ਆ ਕਿ ਉੱਥੇ ਫੇਰ ਹਾਜ਼ਰੀ ਲਾਓ ਜਿੱਥੇ ਸਵੇਰੇ ਲੱਗੀ ਆ, ਜਿਹਦੇ ਕਰਕੇ ਮਜ਼ਦੂਰਾਂ ਨੂੰ 12 ਕਿਲੋਮੀਟਰ 8 ਕਿਲੋਮੀਟਰ ਰੋਜ਼ ਕਰਨਾ ਪੈਂਦਾ ਤੇ ਕੰਮ ਹੁੰਦਾ ਨਹੀਂ। ਜਿਹੜੇ ਲੋਕ ਬਿਮਾਰ ਹੈ, ਗੋਡੇ ਦੁਖਦੇ ਆ, ਉਹਨਾਂ ਨੂੰ ਕੰਮ ਤੇ ਜਾਣਾ ਬੜਾ ਔਖਾ ਹੈ। ਅਸੀਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਜੇ ਹਾਜ਼ਰੀ ਨਰੇਗਾ ਦੀ ਹੈ ਜਿਹੜੀ ਜਿਵੇਂ ਪਹਿਲਾਂ ਲੱਗਦੀ ਸੀ ਉਵੇਂ ਲਾਈ ਜਾਵੇ ਤੇ 700 ਰੁਪਇਆ ਦਿਹਾੜੀ ਕੀਤੀ ਜਾਵੇ, ਨਰੇਗਾ ਦੀ ਜੌਬ ਕਾਰਡ ਤੇ ਹਾਜ਼ਰੀ ਲਾਈ ਜਾਵੇ, ਪੂਰਾ ਸਾਲ ਕੰਮ ਦਿੱਤਾ ਜਾਵੇ। ਇਹ ਗੱਲਾਂ ਅਸੀਂ ਅੱਜ ਏਡੀਸੀ ਰਾਹੀਂ ਪੰਜਾਬ ਸਰਕਾਰ ਨੂੰ ਭੇਜਾਂਗੇ ਤੇ ਇਸ ਤੋਂ ਇਲਾਵਾ 10 ਤਰੀਕ ਨੂੰ ਸਾਰੇ ਐਮਐਲਏ ਨੂੰ ਅਸੀਂ ਮੰਗ ਪੱਤਰ ਦੇਵਾਂਗੇ ਇਹਨਾਂ ਮੰਗਾਂ ਦੇ। ਇਹੀ ਮੰਗਾਂ ਦੇ ਮੰਗ ਪੱਤਰ ਅਸੀਂ, ਪਰ ਉਹਦੇ 'ਚ ਵੰਡ ਪ੍ਰਣਾਲੀ ਵੀ ਹੈ, ਕਣਕ ਹੈ ਜਿਹੜੀ ਸਾਡੀ ਰਾਸ਼ਨ ਸੀਗਾ ਉਹ ਸਾਰਾ ਬੰਦ ਕਰਤਾ, ਇਕੱਲਾ 5 ਕਿਲੋ ਤੇ ਆ ਗਏ ਆ, ਹੋਰ ਬੜਾ ਕੁਝ ਬੰਦ ਕਰਤਾ। ਸੋ ਇਸ ਕਰਕੇ ਅਸੀਂ 15 ਤਰੀਕ ਨੂੰ ਐਮਪੀਆਂ ਨੂੰ ਮੰਗ ਪੱਤਰ ਦੇਵਾਂਗੇ, ਭਾਰਤ ਸਰਕਾਰ ਕੋਲੇ ਸਾਡਾ ਮੰਗ ਪੱਤਰ ਜਾਊਗਾ ਮਜ਼ਦੂਰਾਂ ਦਾ। ਇਸ ਕਰਕੇ ਅਸੀਂ ਅੱਜ ਇਹ ਪ੍ਰਦਰਸ਼ਨ ਕੀਤਾ ਰੋਸ ਵਜੋਂ ਕਿ ਜਿਹੜੇ ਆਪ ਵਾਲੇ ਨਰੇਗਾ ਦੇ ਕੰਮ 'ਚ ਗੁੰਡਾਗਰਦੀ ਕਰ ਰਹੇ ਆ, ਅਸੀਂ ਉਹਦੇ ਖਿਲਾਫ ਕੀਤਾ ਮੇਨਲੀ ਇਹ ਸੀਗਾ ਜੀ।
ਇਹ ਜਿਹੜਾ ਅੱਜ ਆਪਾਂ ਪ੍ਰਦਰਸ਼ਨ ਕਰ ਰਹੇ ਹਾਂ, ਇਹਦੇ ਵਿੱਚ ਤੁਹਾਡਾ ਅਗਰ ਆਉਣ ਵਾਲੇ ਸਮੇਂ ਦੇ ਵਿੱਚ ਸੁਣਵਾਈ ਨਹੀਂ ਹੁੰਦੀ ਤਾਂ ਅਗਲਾ ਪ੍ਰੋਟੈਸਟ ਕੀ ਹੋਊਗਾ?
ਅਗਲਾ ਵੇਖੋ, ਅਸੀਂ ਵਿਚਾਰ ਕੇ ਜ਼ਿਲ੍ਹੇ ਦੀ ਮੀਟਿੰਗ ਕਰਕੇ, ਪੰਜਾਬ ਦੀ ਮੀਟਿੰਗ ਕਰਕੇ ਆਉਣ ਵਾਲੇ ਸਮੇਂ 'ਚ ਫਿਰ ਅਸੀਂ ਇਸ ਪਾਸੇ ਨੂੰ ਵਧਾਂਗੇ। ਜੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਸੜਕਾਂ ਜਾਮ ਕਰਾਂਗੇ ਅਸੀਂ ਸਾਰੀਆਂ ਪੰਜਾਬ ਦੀਆਂ ਤੇ ਰੇਲਾਂ ਜਾਮ ਕਰਾਂਗੇ ਸਾਰੇ ਪੰਜਾਬ ਦੀਆਂ ਅਸੀਂ ਆਉਣ ਵਾਲੇ ਟਾਈਮ 'ਚ। ਅਸੀਂ ਸਮਝਦੇ ਹਾਂ ਕਿ ਭੁੱਖੇ ਮਰਨ ਨਾਲੋਂ ਘਰੇ ਤਾਂ ਫਿਰ ਮੈਦਾਨ 'ਚ ਆ ਕੇ ਮਰਿਆ ਜਾਵੇ, ਇੱਥੇ ਮਰਾਂਗੇ ਆ ਕੇ ਅਸੀਂ, ਇਹ ਫੈਸਲਾ।